ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ punjab earth 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਕੱਲ ਚੰਡੀਗੜ੍ਹ airport ਤੇ Kangana Ranaut ਤੇ ਪੰਜਾਬ ਦੀ Kulwinder Kaur ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਭੈਣ Kulwinder Kaur ਨੇ Kangana Ranaut ਦੇ ਥੱਪੜ ਮਾਰਿਆ ਸੀ ਤੇ ਲੋਕਾਂ ਨੇ ਵੀ Kulwinder Kaur ਦੀ ਸ਼ਲਾਘਾ ਕੀਤੀ। ਤੇ ਉੱਥੇ ਪੰਜਾਬ ਦੇ ਭਾਈ amritpal singh mehron ਨੇ ਭੈਣ ਦੇ ਘਰ ਪਹੁੰਚ ਕੇ ਪਰਿਵਾਰ ਨੂੰ ਸਰੋਪੇ ਭੇਟ ਕਰਕੇ ਸਨਮਾਨਿਤ ਕੀਤਾ ਤੇ ਕਿਹਾ ਕਿ ਸਾਨੂੰ ਕੁਰਬਾਨੀ ਦੇਣ ਵਾਲੇ ਪਰਿਵਾਰਾਂ ਦੇ ਨਾਲ ਖੜਨਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਤਾਂ ਆਓ ਦੇਖ ਲੈਂਦੇ ਹਾਂ ਪੂਰੀ ਵੀਡੀਓ।
ਸ੍ਰੀ ਅਕਾਲ।
ਵਧਾਈਆਂ ਤੁਹਾਨੂੰ, ਵਧਾਈਆਂ ਵਧਾਈਆਂ।
ਹਾਂਜੀ, ਤੁਹਾਨੂੰ ਵਧਾਈਆਂ, ਅਕਾਲ ਪੁਰਖ ਨੂੰ ਵਧਾਈਆਂ।
ਹਾਂਜੀ,
ਉਹ ਪਰਮਾਤਮਾ ਸੱਚ ਆ, ਜੋ ਕੁਛ ਆ ਨਾ ਉਹ ਸੱਚ ਆ।
ਬੁਲਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਵਧਾਈਆਂ ਮਾਤਾ ਜੀ।
ਤੁਹਾਨੂੰ ਵਧਾਈਆਂ ਪੁੱਤ ਬਹੁਤੀਆਂ ਬਹੁਤੀਆਂ, ਭੈਣ ਨੇ ਨਾਂ ਰੋਸ਼ਨ ਕੀਤਾ।
ਆਪਾਂ ਹੁਣ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਹਾਜ਼ਰੀ ਪ੍ਰਵਾਨ ਕਰਿਓ ਜੀ। ਕੋਈ ਵੀ ਗੱਲਬਾਤ ਹੋਈ ਬਈ ਸੁਨੇਹਾ ਦੇ ਦਿਓ ਸਾਨੂੰ।
ਅੰਮ੍ਰਿਤਪਾਲ ਜੀ।
ਹਾਂਜੀ।
ਗਾਇਸ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਅਪਡੇਟਸ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।